ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਉਸ ਜੋਤ ਦੀ ਜਿਸ ਨੇ ਨਾ ਸਿਰਫ ਧਰਮ ਬਚਾਇਆ, ਸਗੋਂ ਮਨੁੱਖਤਾ ਨੂੰ ਜ਼ੁਲਮ ਦੇ ਹਨੇਰੇ ਵਿੱਚੋਂ ਚਾਨਣ ਵੱਲ ਲੈ ਕੇ ਆਉਂਦਾ। ਗੱਲ ਕਰ ਰਹੇ ਹਾਂ Hind di chadar Shri Guru Tegh Bahadur Sahib Ji ਦੀ, ਉਹ ਸ਼ਖਸੀਅਤ ਜਿਨ੍ਹਾਂ ਦੀ ਸ਼ਹੀਦੀ ਅੱਜ ਵੀ ਸਾਡੇ ਦਿਲਾਂ ਵਿੱਚ ਹਿੰਮਤ ਦੀ ਲੋਅ ਵਾਂਗ ਜਾਗਦੀ ਹੈ। ਉਹ ਸਮੇਂ ਦਾ ਮਾਹੌਲ ਸੋਚ ਕੇ ਵੀ ਰੂਹ ਕੰਬਦੀ ਹੈ। ਔਰੰਗਜ਼ੇਬ ਨੇ ਜ਼ਬਰਦਸਤੀ ਨਾਲ ਧਰਮ ਬਦਲਵਾਉਣ ਦੀ ਅੱਗ ਲਾ ਦਿੱਤੀ ਸੀ। ਕਸ਼ਮੀਰੀ ਪੰਡਤ ਜੋ ਆਪਣੇ ਰਸਮੋ ਰਿਵਾਜਾਂ ਨੂੰ ਸਾਹ ਵਾਂਗ ਮੰਨਦੇ ਸਨ, ਉਹ ਆਪਣੇ ਘਰਾਂ ਵਿੱਚ ਵੀ ਸੁਰੱਖਿਅਤ ਨਹੀਂ ਸਨ। ਮੰਦਿਰ ਢਾਏ ਜਾ ਰਹੇ ਸੀ, ਲੋਕਾਂ ਨੂੰ ਜ਼ਬਰਦਸਤੀ ਨਾਲ ਮਜਬੂਰ ਕੀਤਾ ਜਾ ਰਿਹਾ ਸੀ ਅਤੇ ਡਰ ਨੇ ਪੂਰੇ ਕਸ਼ਮੀਰ ਦੀਆਂ ਗਲੀਆਂ ਨੂੰ ਚੁੱਪ ਕਰਾ ਦਿੱਤਾ ਸੀ। ਇਸ ਚੁੱਪ ਵਿੱਚੋਂ ਇੱਕ ਆਵਾਜ਼ ਨਿਕਲੀ, ਉਮੀਦ ਦੀ ਆਵਾਜ਼। ਕੁਝ ਕਸ਼ਮੀਰੀ ਪੰਡਤ Guru Tegh Bahadur Sahib Ji ਦੇ ਦਰ ਤੇ ਪਹੁੰਚੇ। ਅੱਖਾਂ ਵਿੱਚ ਡਰ ਵੀ ਸੀ ਅਤੇ ਭਰੋਸਾ ਵੀ। ਉਹਨਾਂ ਨੇ ਹੱਥ ਜੋੜ ਕੇ ਗੁਰੂ ਜੀ ਨੂੰ ਕਿਹਾ, ਗੁਰੂ ਸਾਹਿਬ, ਸਾਡੀ ਰੱਖਿਆ ਹੁਣ ਸਿਰਫ ਤੁਸੀਂ ਹੀ ਕਰ ਸਕਦੇ ਹੋ। ਗੁਰੂ ਜੀ ਨੇ ਉਹ ਇਤਿਹਾਸਕ ਬਚਨ ਕਹੇ, ਜੇ ਮੈਂ ਅਡੋਲ ਰਹਾਂਗਾ, ਇਹ ਵੀ ਅਡੋਲ ਰਹਿਣਗੇ। ਜੇ ਮੈਂ ਟੁੱਟ ਗਿਆ ਤਾਂ ਇਹਨਾਂ ਦੇ ਧਰਮ ਦਾ ਦੀਵਾ ਵੀ ਬੁਝ ਜਾਵੇਗਾ। ਇਹ ਸਿਰਫ ਇੱਕ ਜਵਾਬ ਨਹੀਂ ਸੀ, ਇਹ ਇੱਕ ਫੈਸਲਾ ਸੀ, ਇੱਕ ਅਟਲ ਇਰਾਦਾ ਸੀ ਜਿਸ ਨੇ ਇਤਿਹਾਸ ਨੂੰ ਨਵਾਂ ਰੁਖ ਦਿੱਤਾ। Guru Tegh Bahadur Sahib Ji ਨੂੰ ਮਲਿਕਪੁਰ ਰੰਗੜਾ ਪਿੰਡ ਦੇ ਨੇੜੇ ਗ੍ਰਿਫਤਾਰ ਕੀਤਾ ਗਿਆ ਸੀ, ਜੋ ਕਿ ਪੰਜਾਬ ਦੇ ਰੂਪਨਗਰ ਜ਼ਿਲ੍ਹੇ ਘਨੌਲੀ ਪਰਗਨੇ ਵਿੱਚ ਪੈਂਦਾ ਹੈ। ਇਹ ਗ੍ਰਿਫਤਾਰੀ ਨੂਰ ਮੁਹੰਮਦ ਖਾਂ ਮਿਰਜ਼ਾ ਦੀ ਅਗਵਾਈ ਵਿੱਚ ਹੋਈ ਸੀ, ਜੋ ਮੁਗਲ ਪੁਲਿਸ ਚੌਂਕੀ ਦਾ ਇੰਚਾਰਜ ਸੀ। ਗ੍ਰਿਫਤਾਰੀ ਤੋਂ ਬਾਅਦ ਗੁਰੂ ਸਾਹਿਬ ਜੀ ਨੂੰ ਸਭ ਤੋਂ ਪਹਿਲਾਂ ਸਰਹੰਦ ਲਿਜਾਇਆ ਗਿਆ ਤੇ ਲਗਭਗ ਚਾਰ ਮਹੀਨਿਆਂ ਤੱਕ ਬਸੀ ਪਠਾਣਾ ਵਿੱਚ ਕੈਦ ਰੱਖਿਆ ਗਿਆ। ਇਸ ਤੋਂ ਬਾਅਦ ਉਹਨਾਂ ਨੂੰ ਦਿੱਲੀ ਲਿਜਾਇਆ ਗਿਆ, ਜਿੱਥੇ ਸੋਲਾਂ ਸੌ ਪਝੱਤਰ ਈਸਵੀ ਵਿੱਚ ਚਾਂਦਨੀ ਚੌਕ ਵਿਖੇ ਉਹਨਾਂ ਦੀ ਸ਼ਹਾਦਤ ਹੋਈ, ਜੋ ਧਰਮ, ਮਨੁੱਖਤਾ ਅਤੇ ਜ਼ੁਲਮ ਦੇ ਵਿਰੋਧ ਦੀ ਸਦਾ ਕਾਇਮ ਰਹਿਣ ਵਾਲੀ ਨਿਸ਼ਾਨੀ ਹੈ। ਰਸਤੇ ਵਿੱਚ ਉਹਨਾਂ ਦੇ ਤਿੰਨ ਵਫਾਦਾਰ ਸਾਥੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਨੂੰ ਵੀ ਬੇਦਰਦੀ ਨਾਲ ਸ਼ਹੀਦ ਕੀਤਾ ਗਿਆ। ਦੁਸ਼ਮਣ ਇਹ ਸੋਚ ਰਿਹਾ ਸੀ ਕਿ ਗੁਰੂ ਜੀ ਦਾ ਮਨੋਬਲ ਟੁੱਟ ਜਾਵੇਗਾ, ਪਰ ਜੋ ਸੱਚ ਦਾ ਰਾਹ ਚੁਣਦੇ ਹਨ ਉਹ ਕਦੇ ਨਹੀਂ ਟੁੱਟਦੇ। ਚਾਂਦਨੀ ਚੌਕ ਵਿੱਚ ਔਰੰਗਜ਼ੇਬ ਦੇ ਦਰਬਾਰ ਵਿੱਚ ਗੁਰੂ ਸਾਹਿਬ ਜੀ ਨੂੰ ਤਿੰਨ ਚੋਣਾਂ ਦਿੱਤੀਆਂ ਗਈਆਂ: ਧਰਮ ਬਦਲੋ, ਚਮਤਕਾਰ ਦਿਖਾਓ ਜਾਂ ਫਿਰ ਮੌਤ ਲਈ ਤਿਆਰ ਹੋ ਜਾਓ। ਪਰ ਗੁਰੂ ਜੀ ਦੀ ਆਵਾਜ਼ ਅਡੋਲ ਸੀ। ਚਮਤਕਾਰ ਕਰਕੇ ਲੋਕਾਂ ਦਾ ਵਿਸ਼ਵਾਸ ਨਹੀਂ ਖੇਡ ਸਕਦਾ ਅਤੇ ਧਰਮ ਬਦਲ ਕੇ ਜੀਵਨ ਦੀਆਂ ਸਿੱਖਿਆਵਾਂ ਨੂੰ ਧੋਖਾ ਨਹੀਂ ਦੇ ਸਕਦਾ। ਅਤੇ ਫਿਰ ਆਇਆ ਉਹ ਪਲ, ਚੌਵੀ ਨਵੰਬਰ ਸੋਲਾਂ ਸੌ ਪਝੱਤਰ ਦੀ ਸਵੇਰ। ਚਾਂਦਨੀ ਚੌਂਕ ਦੀ ਮਿੱਟੀ ਅੱਜ ਵੀ ਉਹ ਪਲ ਯਾਦ ਕਰਕੇ ਕੰਬਦੀ ਹੈ। Guru Tegh Bahadur Sahib Ji ਦੀ ਸ਼ਹਾਦਤ ਮਨੁੱਖਤਾ ਦੇ ਸਿਰ ਉੱਤੇ ਪਾਇਆ ਗਿਆ ਸਭ ਤੋਂ ਵੱਡਾ ਤਾਜ ਹੈ। ਗੁਰੂ ਜੀ ਨੇ ਸਾਨੂੰ ਦੱਸਿਆ, ਧਰਮ ਦੀ ਰੱਖਿਆ ਸਿਰਫ ਆਪਣੀ ਨਹੀਂ, ਦੂਜੇ ਦੀ ਆਜ਼ਾਦੀ ਲਈ ਵੀ ਕੀਤੀ ਜਾ ਸਕਦੀ ਹੈ। ਉਹ ਸ਼ਹੀਦ ਇਸ ਲਈ ਹੋਏ ਤਾਂ ਜੋ ਹਰ ਮਨੁੱਖ ਆਪਣਾ ਧਰਮ ਚੁਣ ਸਕੇ, ਤਾਂ ਜੋ ਕੋਈ ਵੀ ਕਿਸੇ ਨੂੰ ਜ਼ਬਰਦਸਤੀ ਨਾਲ ਨਾ ਤੋੜ ਸਕੇ। ਇਸ ਲਈ ਗੁਰੂ ਸਾਹਿਬ ਜੀ ਨੂੰ hind di chadar ਕਿਹਾ ਜਾਂਦਾ ਹੈ। ਆਓ ਅੱਜ ਇਸ ਪਵਿੱਤਰ ਦਿਹਾੜੇ ਤੇ Guru Tegh Bahadur Sahib Ji ਅੱਗੇ ਆਪਣਾ ਸਿਰ ਨਿਵਾਈਏ ਅਤੇ ਆਪਣੇ ਅੰਦਰ ਇੱਕ ਵਾਅਦਾ ਕਰੀਏ ਕਿ ਸਾਨੂੰ ਵੀ ਸੱਚ ਦੇ ਲਈ ਖੜ੍ਹਾ ਹੋਣਾ ਹੈ, ਜ਼ੁਲਮ ਦੇ ਅੱਗੇ ਕਦੇ ਨਹੀਂ ਝੁਕਣਾ ਅਤੇ ਹਰ ਮਨੁੱਖ ਦੀ ਆਜ਼ਾਦੀ ਦਾ ਆਦਰ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।